ਪੰਜਾਬ ਹਿਮਾਚਲ ਬਾਰਡਰ ਦੇ ਉੱਪਰ ਪੈਂਦੇ ਚੱਕੀ ਦਰਿਆ ਦੇ ਵਿੱਚ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਪਠਾਨਕੋਟ ਦੇ ਰਹਿਣ ਵਾਲੇ ਪਿਓ ਪੁੱਤ ਪੂਜਾ ਦੀ ਸਮੱਗਰੀ ਪ੍ਰਵਾਨ ਚੱਕੀ ਦਰਿਆ ਵਿੱਚ ਆਏ ਅਤੇ ਲਾਪਤਾ ਹੋ ਗਏ, ਜਿਸ ਦੀ ਜਾਣਕਾਰੀ ਪੀੜਤ ਪਰਿਵਾਰ ਨੇ ਹਿਮਾਚਲ ਪੁਲਿਸ ਨੂੰ ਦਿੱਤੀ ਅਤੇ ਹਿਮਾਚਲ ਪੁਲਿਸ ਨੇ ਐਨਡੀਆਰਐਫ ਦੀ ਟੀਮ ਦੀ ਮਦਦ ਦੇ ਨਾਲ ਚੱਕੀ ਦਰਿਆ ਦੇ ਵਿੱਚ ਲਾਪਤਾ ਹੋਏ ਪਿਓ ਪੁੱਤ ਦੀ ਭਾਲ ਸ਼ੁਰੂ ਕਰ ਦਿੱਤੀ, ਜਿਸ ਦੇ ਚੱਲਦੇ ਪਿਓ ਦੀ ਲਾਸ਼ ਬਰਾਮਦ ਹੋ ਗਈ ਹੈ। ਫਿਲਹਾਲ ਪੁੱਤਰ ਅਜੇ ਲਾਪਤਾ ਹੈ, ਜਿਸ ਦੀ ਭਾਲ ਹਿਮਾਚਲ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਵੱਲੋਂ ਕੀਤੀ ਜਾ ਰਹੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਘਰੋਂ ਪੂਜਾ ਦੀ ਸਮੱਗਰੀ ਪ੍ਰਵਾਨ ਦੇ ਲਈ ਚੱਕੀ ਦਰਿਆ ਦੇ ਵਿੱਚ ਆਏ ਸਨ, ਜਿਸ ਤੋਂ ਬਾਅਦ ਲਾਪਤਾ ਹੋ ਗਏ। ਫਿਲਹਾਲ ਪਿਓ ਦੀ ਲਾਸ਼ ਬਰਾਮਦ ਹੋ ਗਈ ਹੈ ਅਤੇ ਪੁੱਤਰ ਅਜੇ ਲਾਪਤਾ ਹੈ। ਹਿਮਾਚਲ ਪੁਲਿਸ ਅਤੇ ਐਨਡੀਆਰਐਫ ਦੀਆਂ ਟੀਮਾਂ ਲਗਾਤਾਰ ਭਾਲ ਕਰ ਰਹੀਆਂ ਨੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਕੋਈ ਤਕਰੀਬਨ ਦੋ ਵਜੇ ਘਰੋਂ ਆਏ ਆ, ਕੋਈ ਪੂਜਾ ਦੀ ਸਮੱਗਰੀ ਪ੍ਰਵਾਨ ਵਾਸਤੇ ਆਏ ਸੀ। ਅਹ ਬਸੰਤ ਕਲੋਨੀ ਵਿਨੇ ਮਹਾਜਨ ਤੇ ਉਹਨਾਂ ਦਾ ਲੜਕਾ ਦੋਨੋਂ ਆਏ। ਤੇ ਉਹਦੇ ਬਾਅਦ ਇਹਨਾਂ ਦੇ ਘਰ ਕਾਫੀ ਮਤਲਬ ਇੱਕ ਦੋ ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਉਹ ਵਾਪਸ ਨਹੀਂ ਆਏ। ਉਹਨਾਂ ਨੇ ਫੋਨ ਫੋਨ ਮਿਲਾਇਆ, ਫੋਨ ਬੰਦ ਸੀਗਾ। ਫਿਰ ਜਦੋਂ ਅਸੀਂ ਸਾਰਾ ਮਹੱਲਾ ਸਾਰਾ ਮਹੱਲਾ ਤਕਰੀਬਨ ਇੱਥੇ ਆ ਕੇ ਦੇਖਿਆ ਤੇ ਇੱਥੇ ਮਤਲਬ ਇੱਕ ਬੋਡੀ ਦੇਖੀ, ਥੋੜੀ ਜਿਹੀ ਥੋੜੀ ਜਿਹੀ ਝਲਕ ਪਈ, ਪਰ ਉਹ ਬੋਡੀ ਪਾਣੀ ਕਰਕੇ ਅੱਗੇ ਬਹਾਵ ਜਿਹੜਾ ਉਹ ਤੇਜ਼ ਹੋਣ ਕਰਕੇ ਉਹ ਰੁੜ ਗਈ। ਫਿਰ ਉਸ ਤੋਂ ਬਾਅਦ ਲੱਗਿਆ ਕਿ ਉਹਨਾਂ ਦਾ ਪੈਰ ਪੂਰ ਫਿਸਲ ਕੇ ਉਹ ਪਾਣੀ ਦੇ ਵਿੱਚ ਚਲ ਗਿਆ। ਇੱਕ ਬੋਡੀ ਹੁਣ ਅੱਜ ਥੋੜੀ ਦੇਰ ਪਹਿਲਾਂ ਮਿਲ ਗਈ ਆ ਤੇ ਇੱਕ ਦਾ ਅਜੇ ਕੋਈ ਪਤਾ ਨਹੀਂ ਹੈ ਜੀ।
ਕਿਹਦੀ ਬੋਡੀ ਮਿਲੀ?
ਬਿਨੇ ਬਿਨੇ ਮਹਾਜਨ ਦੀ ਮਿਲੀ ਸ਼ਾਇਦ।
ਕੀ ਕਾਰਨ ਕੀ ਲੱਗਦਾ, ਕਿਸ ਤਰੀਕੇ ਨਾਲ ਹਾਦਸਾ ਹੋਇਆ?
ਪੈਰ ਫਿਸਲਣ ਦਾ ਕਾਰਨ ਹੀ ਹੋਇਆ।
ਤੇ ਪੁਲਿਸ ਵੱਲੋਂ ਕਿਸ ਤਰ੍ਹਾਂ ਕੋਆਪਰੇਸ਼ਨ ਕੀਤੀ ਹੈ?
ਪੁਲਿਸ ਵਾਲਾ ਪੁਲਿਸ ਨੇ ਸਾਨੂੰ ਬਹੁਤ ਵਧੀਆ ਕੋਆਪਰੇਟ ਕੀਤਾ। ਫਿਰ ਉਹਨਾਂ ਦੇ ਮੌਨ ਮੌਕੇ ਤੇ ਜਿਹੜੀ ਲੋਕੇਸ਼ਨ ਜਿਹੜੀ ਐਨਡੀਆਰਐਫ ਦੀ ਟੀਮ ਨੂੰ ਪਾਤੀ ਤੇ ਉਹ ਵੀ ਅੱਜ ਵਿਚਾਰੇ ਸਵੇਰੇ ਸੱਤ ਵਜੇ ਦੇ ਜਿਹੜੇ ਸਰਚ ਅਭਿਆਨ ਤੇ ਲੱਗੇ ਹੋਏ ਆ।
ਤੇ ਵਿਨੈ ਭਾਈ ਨੂੰ ਕੀ ਕੰਮ ਕੀ ਕਰਦੇ ਹੋ? ਬੇਟਾ ਕਿੰਨੀ ਉਮਰ ਦਾ?
ਬੇਟੇ ਦੀ ਉਮਰ ਤਕਰੀਬਨ ਬਾਰਾਂ ਤੇਰਾਂ ਸਾਲ ਦੇ ਵਿੱਚ, ਜਿਹੜੇ ਬਿਨੇ ਮਹਾਜਨ ਤੇ ਦੁਕਾਨ ਹੀ ਕਰਦੇ ਆ।
ਨਾ ਨਰੇਸ਼ ਕੁਮਾਰ, ਵਾਸੀ ਬਸੰਤ ਕਲੋਨੀ। ਵਿਨੇ ਮਹਾਜਨ ਜੀ ਸਾਡੇ ਪੜੋਸੀ ਨੇ ਜੀ ਬਿਲਕੁਲ। ਦੁਪਹਿਰ ਨੂੰ ਕਿਤੇ ਕੱਲ੍ਹ ਆਏ ਸੀ ਕੁਛ ਪੂਜਾ ਸਮੱਗਰੀ ਪ੍ਰਵਾਨ ਇੱਥੇ। ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਘਰਦਿਆਂ ਨੂੰ ਪਤਾ ਲੱਗ, ਇੰਤਜ਼ਾਰ ਕੀਤੀ, ਪਰ ਜਦੋਂ ਘਰ ਵਾਪਸ ਨਹੀਂ ਪਰਤੇ ਤੇ ਫਿਰ ਉਹਨਾਂ ਨੇ ਪੜਤਾਲ ਚਾਲੂ ਕੀਤੀ। ਸ਼ਾਮ ਨੂੰ ਸਾਰੀ ਕਲੋਨੀ ਵਾਲੇ ਇੱਥੇ ਆ ਕੇ ਦੇਖਿਆ ਸੀ ਤੇ ਫਿਰ ਇਤਲਾਹ ਵੀ ਕੀਤੀ ਪੁਲਿਸ ਨੂੰ, ਸਾਰੇ ਕਾਨੂੰਨੀ ਘਰ ਕਾਰਵਾਈ ਕੀਤੀ ਜੋ ਵੀ ਹੈਗੀ ਹੈ। ਤੇ ਹੁਣ ਸਵੇਰੇ ਵੀ ਇੱਥੇ ਆਏ ਨੇ ਤੁਹਾਡੇ ਸਾਹਮਣੇ ਸਾਰਿਆਂ ਦੇ। ਤੇ ਨਹੀਂ, ਪਰੇਸ਼ਾਨੀ ਕੋਈ ਨਹੀਂ, ਪਰੇਸ਼ਾਨੀ ਕੋਈ ਨਹੀਂ ਘਰ।
ਕੋਈ ਪਰੇਸ਼ਾਨੀ ਪਰੇਸ਼ਾਨੀ ਸੀ ਉਹਨਾਂ ਦੇ ਘਰ? ਕੋਈ ਵੀਡੀਓ ਵਗੈਰਾ ਦਿਖਾਈ ਜਾ ਰਹੀ ਤੁਹਾਡੇ ਵੱਲੋਂ ਉਹਨਾਂ ਦੀ?
ਉਹ ਤੇ ਘਰੋਂ ਜਦੋਂ ਆਏ ਸੀ ਨਾ ਉਦੋਂ, ਉਹ ਤੇ ਮੇਰੇ ਕੈਮਰੇ 'ਚ ਸਾਹਮਣੇ ਰਿਕਾਰਡਿੰਗ ਹੋਈ ਦੀ ਹੈ ਜੋ ਘਰ ਤੁਰੇ ਸੀ। ਬੇਟਾ ਵੀ ਨਾਲ ਉਹਦੇ ਆਇਆ ਉਹਦੇ ਦੋਨਾਂ ਦੇ।
ਤੇ ਆਏ ਕਰਦੇ
ਹਾਂ, ਇਹ ਇਹਨੇ ਕੋਲ ਮੈਂ ਸਕੂਟੀ ਤੇ ਸੀ। ਹਾਂ, ਸਕੂਟੀ ਸ਼ਾਮ ਨੂੰ ਇੱਥੇ ਲੱਗੀ ਦੀ ਸੀ ਜਦੋਂ ਅਸੀਂ ਆਏ, ਸਕੂਟੀ ਇੱਥੇ ਸੀ।
ਸਕੂਟੀ ਇੱਥੇ ਲੱਗੀ ਹੈ?